ਸੋ ਦੋਸਤੋ, ਆਪਾਂ ਬੰਡਾਲੇ ਪਿੰਡ ਦੇ ਵਿੱਚ ਪਹੁੰਚੇ ਆ, ਘਰ ਆ ਵੀਰ ਦਾ, ਇਹਦੇ ਹਾਲਾਤ ਦਿਖਾਉਣੇ। ਬਾਪੂ ਜੀ, ਕਿੱਦਾਂ ਦਾ, ਕਿਹਦਾ ਘਰ ਆ ਇਹ, ਕਿਵੇਂ ਆ?
ਇਹ ਲਵਪ੍ਰੀਤ ਸਿੰਘ ਦਾ ਜੀ।
ਗਾਹ ਕੇ ਦਿਖਾ ਦਿਓ ਵੀਰੇ। ਅੱਛਾ ਜੀ।
ਬਹੁਤ ਹਾਲਾਤ ਮਾੜੇ ਚੁਆਰੇ ਦੇ, ਦੋ ਤਿੰਨ ਦਿਨਾਂ ਬਾਥਰੂਮ ਆ ਵੇਖੋ, ਅਗਲਾ ਵੀ ਖਰਾਬ ਹੋਇਆ ਵਾ, ਮਗਰਲੇ ਵੀ ਡਿੱਗਿਆ ਵਰਗੇ ਆ।
ਅੱਛਾ ਜੀ।
ਕੋਈ ਸਮਾਨ ਨਹੀਂ ਰਿਹਾ, ਪੇਟੀਆਂ ਸਭ ਸਭ ਮੰਦਾ ਹੋਇਆ ਪਿਆ ਤੇ ਉਹ ਵਿਚਾਰਾ ਸੇਵਾ ਤੇ ਪਹੁੰਚਿਆ ਜੀ, 15 ਦਿਨ ਹੋ ਗਏ ਘਰੇ ਨਹੀਂ ਆਏ, ਮਗਰੋਂ ਘਰ ਦੇ ਵਿੱਚ।
ਦਿਖਾ ਦਿਓ, ਆਜੋ ਜੀ। ਠੀਕ ਆ ਜੀ, ਆਪ ਸੇਵਾ ਕਰਾਈ ਜਾਂਦਾ ਉਹ?
ਉਹ ਆਪ ਯਾਤਰੇ ਤੇ ਗਿਆ ਹਜ਼ੂਰ ਸਾਹਿਬ।
ਠੀਕ ਆ, ਅੱਛਾ, ਉਧਰ ਗਏ ਹੋਏ ਸੀ ਤੇ ਘਰ ਦੇ ਹਾਲਾਤ ਮਗਰੋਂ ਇਦਾਂ ਦੇ ਹੋ ਗਏ।
ਕਿਸ ਤਰ੍ਹਾਂ ਦੇ ਬਹੁਤ ਜ਼ਿਆਦਾ ਹੋਏ ਪਏ ਵੇਖੋ।
ਦੇਖੋ ਬਾਈ ਜੀ। ਬਹੁਤ ਬੁਰੇ ਹਾਲਾਤ ਆ ਘਰ ਦੇ।
ਬੱਚਾ, ਮਾਂ ਪਿਓ ਵੀ ਮਰਿਆ ਗੁਜ਼ਰਿਆ ਤੇ ਮਾਂ ਵੀ ਵਿਚਾਰੇ ਦੀ, ਪਿਓ ਕੈਂਸਰ ਨਾਲ ਹੋ ਕੇ ਗੁਜ਼ਰ ਗਿਆ ਸੀ। ਤੇ ਬੱਚਾ ਵਿਚਾਰਾ ਮੇਰੇ ਨਾਲ ਹੀ ਰਿਹਾ, ਮੈਂ ਪਾਲਿਆ ਤੇ ਹੁਣ ਇੰਨੀ ਮਗਰ ਕੋਈ ਬਾਂਹ ਫੜਨ ਵਾਲਾ ਹੋਵੇ ਤੇ ਕੋਈ ਉਹ ਵਿਚਾਰੇ ਦੀ।
ਠੀਕ ਆ, ਕਹਿਣ ਦਾ ਮਤਲਬ ਕਿਹੜੀ ਚੀਜ਼ ਦੀ ਜ਼ਰੂਰਤ ਆ ਹੁਣ ਇੱਥੇ, ਜਿਵੇਂ ਵਾਸ਼ਰੂਮ ਵਗੈਰਾ ਪਾਉਣ ਵਾਲੇ ਇੱਕ ਤਾਂ ਹਨਾ?
ਕੋਈ ਬਾਥਰੂਮ ਪਾਉਣ ਵਾਲੇ ਪਏ ਜਾਣ, ਹਵੇਲੀਆਂ ਵਹੂਲੀਆਂ ਉੱਚੀਆਂ, ਮਿੱਟੀ ਪੈ ਜੇ, ਚੁਆਰੇ ਦਾ ਜਗ੍ਹਾ ਉੱਚੀ ਹੋ ਕੇ ਪੈ ਜੇ, ਕੋਈ ਮਾਇਆ ਮੋਇਆ ਦਾ ਕੋਈ ਦਾਨ ਹੋ ਜੇ।
ਹਾਂ, ਬਿਲਕੁਲ ਬਿਲਕੁਲ। ਆਹ ਪੇਟੀਆਂ ਦਿਖਾ ਦੇ ਵੀਰੇ, ਉੱਪਰ ਚੱਕੀਆਂ ਹੋਈਆਂ ਪੇਟੀਆਂ ਦੇ ਉੱਪਰ।
ਸਾਰੀ ਚੱਕ ਕੇ ਪਾਣੀ ਪਿਆ ਪਿਆ ਥੱਲੇ ਲੱਥ ਕੇ ਫਿਰ ਵੀ ਆ ਪੇਟੀ ਤੇ ਹੱਥ ਲਾ ਕੇ ਦੱਸ ਦੋ ਇੱਥੇ ਤੇ
ਪਾਣੀ ਭਰਿਆ ਵਾ ਸੀ ਇੱਥੇ ਪੇਟੀਆਂ ਤੋਂ ਇਹਨਾਂ ਚ ਨੀਚੇ ਦਿਖਾ ਦੇ। ਹਾਂ ਹਾਂ, ਉਹ ਥੱਲੇ ਉੱਠ ਗਿਆ ਸੀ ਪਾਣੀ।
ਆਹ ਪੇਟੀ ਤੋਂ ਪਾਣੀ ਹੋ ਗਿਆ ਨੀਲੇ
ਓਕੇ ਓਕੇ, ਇੱਥੋਂ ਤੱਕ ਪਾਣੀ ਆ ਗਿਆ ਅੰਦਰ ਕਮਰਿਆਂ ਦੇ ਵਿੱਚ ਵੀ, ਪੇਟੀ ਦੇ ਵਿੱਚ। ਫੇਰ ਤਾਂ ਬਾਪੂ ਜੀ 8 ਫੁੱਟ ਤਾਂ ਚੜ੍ਹ ਹੀ ਗਿਆ ਪਾਣੀ।
8 ਫੁੱਟ ਪਾਣੀ ਅੰਦਰ ਲੱਗ ਗਿਆ ਉਹਦੇ ਬੱਚੇ ਦੇ ਅੰਦਰਾਂ ਦੇ ਵਿੱਚ। ਕੋਈ ਚੀਜ਼ ਬਚਣ ਵਾਲੀ ਗੱਲ ਰਹਿ ਨਹੀਂ ਗਈ।
ਹੂੰ
ਕੋਈ ਚੁਆਰੇ ਕੋਲੇ ਕੋਈ ਨਹੀਂ, ਝੋਨਾ ਸਾਰਾ ਹੀ 2-2.5 ਕਿੱਲੇ ਥਾਂ ਖਤਮ ਹੋ ਗਿਆ।
ਠੀਕ ਆ, ਠੀਕ ਆ।
ਤੇ ਕੋਈ ਸਿਰ ਤੇ ਆ ਮਈਏ ਉਹਦੇ
ਹੁਣ ਇਹਨੂੰ ਇੱਕ ਤਾਂ ਮੇਨ ਜ਼ਰੂਰਤ ਆ ਗੋਰੇ, ਦਿਖਾ ਦੇ ਵੀਰੇ, ਵਾਸ਼ਰੂਮਾਂ ਦੀ, ਹਨਾ?
ਬਣ ਜਾਣੇ। ਜਾਂ ਤੇ ਕੋਈ ਚੰਗੇ ਉੱਚੇ ਪਾ ਕੇ ਬਣਾ ਕੇ ਕੋਈ ਆਪਦੇ ਹੱਥੀਂ ਬਣਾ ਦੇ ਜਾਂ
ਵਾਸ਼ਰੂਮ ਜ਼ਰੂਰ। ਹਾਂ, ਉਹ ਤਾਂ ਠੀਕ ਆ, ਵਾਸ਼ਰੂਮਾਂ ਦੀ ਜ਼ਰੂਰਤ ਆ ਇੱਕ, ਤੇ ਆਹ ਦੋ ਕਮਰੇ ਆ ਵੀਰ ਕੋਲੇ, ਤੇ ਦੋ ਕਮਰੇ ਜਿਵੇਂ ਇਹ ਸੈੱਟ ਹੋ ਜਾਣ, ਵਾਸ਼ਰੂਮ ਹੋ ਜੇ, ਤੇ ਇੱਕ ਨਾਲ ਭਾਵੇਂ ਇੱਧਰ ਰਸੋਈ ਪੈ ਜੇ ਬਾਈ।
ਕਮਰੇ, ਹਾਂ ਜੇ ਉੱਚੇ ਹੋ ਗਏ ਕੋਈ ਬਣਾ ਦੇ।
ਸੋ ਦੋਸਤੋ, ਇਹੀ ਕੋਸ਼ਿਸ਼ ਆ ਵੀ ਆਪਾਂ ਦਿਖਾਇਆ ਕਰ ਬੰਡਾਲੇ ਦੇ ਵਿੱਚ ਹੈਗਾ, ਤੇ ਬਾਕੀ ਇਹਨਾਂ ਨਾਲ ਆਪਾਂ ਰਾਬਤਾ ਕਾਇਮ ਰੱਖਾਂਗੇ।
ਹਾਂ ਜੀ,
ਜੇ ਕੋਈ ਸੇਵਾਦਾਰ ਆਪਣਾ ਵੀਰ ਸੇਵਾ ਕਰਨਾ ਚਾਹੁੰਦਾ ਪਿੰਡੋਂ, ਬਾਹਰੋਂ, ਦੇਸ਼ ਚੋਂ, ਵਿਦੇਸ਼ ਚੋਂ, ਤਾਂ ਇਹ ਵੀਰ ਨਾਲ ਆਪਾਂ ਕਨੈਕਟ ਕਰ ਸਕਦੇ ਹਾਂ ਤੇ ਇਹਨਾਂ ਦੀ ਆਪਾਂ ਸੇਵਾ ਇਹਨਾਂ ਤੱਕ ਪਹੁੰਚਦੀ ਕਰੀਏ ਜਿੰਨੀ ਕੋਈ ਭੇਜੂਗਾ। ਆਪਣੇ ਇੱਕ ਤਾਂ ਹੈਗਾ ਵੀਰੇ ਗੋਰੇ ਦਾ ਨੰਬਰ 9915964260, ਇਹ ਨੰਬਰ ਤੇ ਕਨੈਕਟ ਕਰ ਸਕਦੇ ਹਾਂ। ਬਾਕੀ ਜੇ ਕੋਈ ਸਿੱਧਾ ਕਨੈਕਟ ਕਰਨਾ ਚਾਹੁੰਦਾ, ਕੋਈ ਤੁਹਾਡਾ ਆਪਦਾ ਨੰਬਰ ਜੀ?
ਆਪਦਾ
94648
94055।
94055।
ਇੱਕ ਨੰਬਰ ਹੋਰ ਆ 77078 06690।
ਹਾਂ, 77078 06690। ਕੋਈ NRI ਜਾਂ ਪਿੰਡੋਂ ਜਾਂ ਬਾਹਰੋਂ, ਇਹ ਗੋਰੇ ਵੀਰ ਦਾ ਵੀ ਨੰਬਰ ਬੋਲਤਾ, ਕਈ ਵਾਰ ਕੋਈ ਆਇਆ ਹੁੰਦਾ ਵੀ ਸਿੱਧਾ ਦੇਣਾ, ਇਹਨਾਂ ਦਾ ਵੀ ਬੋਲਤਾ ਆਪਾਂ। ਠੀਕ ਹੈ ਜੀ, ਜਿਵੇਂ ਠੀਕ ਆ।
ਹਾਂਜੀ
ਪਰ ਇੰਨਾ ਕਾ ਵੀ ਵੀਡੀਓ ਪਾਉਣ ਦਾ ਇਹ ਮਕਸਦ ਆ ਵੀ ਕਈ ਵਾਰ ਬਾਪੂ ਇਹ ਹੋਇਆ ਵੀ ਤੁਸੀਂ ਆਪਣਾ ਜ਼ਿਮੀਦਾਰ ਜਿਹੜੇ ਨਾਰਮਲ ਨਾ ਆਪਾਂ ਨੂੰ ਮੰਗਦਿਆਂ ਨੂੰ ਵੀ ਸ਼ਰਮ ਆਉਂਦੀ ਆ, ਸਹੀ ਆ ਨਾ ਆਪਾਂ ਨੂੰ, ਕਿਉਂਕਿ ਜ਼ਿਮੀਦਾਰ ਆਪਾਂ ਨਾ ਤਾਂ ਦਿਹਾੜੀ ਜਾ ਸਕਦੇ ਆ, ਨਾ ਦਿਹਾੜੀ ਜਾ ਸਕਦੇ ਆ, ਕਿਉਂਕਿ ਹਾਲਾਤ ਹੀ ਉਦਾਂ ਦੇ ਕੁਛ ਵੀ।
ਨਾ ਜਾ ਸਕਦੇ।
ਸੋ ਇਹ ਆ ਵੀ ਅੱਗੇ ਵਾਂਗੂ ਇਹ ਨਾ ਹੋਵੇ ਕਈ ਵਾਰ ਜਿਵੇਂ ਮੁੜ ਕੇ ਵੀਡੀਓ ਆਈ ਜਾਂਦੀ ਬਾਈ ਇਹ ਤਾਂ ਰਾਸ਼ਨ ਲੈ ਗਏ, ਹੋਇਆ ਬਹੁਤ ਕੁਛ ਲਗਾਏ ਆ ਜੋ ਵੀ ਆ, ਪਰ ਆਪਾਂ ਮਦਦ ਲਈ ਵੀ ਜੇ ਵੀਡੀਓ ਪਊਗੀ ਤਾਂ ਪਤਾ ਲੱਗ ਜਾਊ ਅਗਲੇ ਨੂੰ ਵੀ ਇਹ ਘਰ 'ਚ ਇਹ ਬੰਦੇ ਤੱਕ ਮਦਦ ਪਹੁੰਚ ਚੁੱਕੀ ਆ, ਵੀ ਹੋਰ ਬੰਦਾ ਅਗਲੇ ਦੀ ਮਦਦ ਕਰ ਸਕੇ, ਸਾਰੇ ਭਰਾਵਾਂ ਨੂੰ ਖੜਾ ਕਰ ਸਕੇ।
ਕਰਨ ਵਾਲੀ, ਹਾਂ, ਪਰ ਕਰਨ ਵਾਲੀ ਵੀ ਜ਼ਰੂਰਤ ਹੈ ਬੱਚੇ ਤੇ ਨਾ।
ਹਾਂ, ਕਈ ਵਾਰ ਆਏ ਆ ਜੀ।
ਅੱਜ ਵੇਖੋ ਪਾਣੀ ਆ ਗਿਆ, 15 ਦਿਨ ਹੋ ਗਏ ਆ, ਕਿੰਨੇ ਦਿਨ, 15 ਪਹੁੰਚ ਗਿਆ ਨਾ।
ਹਾਂਜੀ।
15 ਦਿਨ ਚਵਾਰਾ ਯਾਤਰੇ ਦੇ ਸੁੱਖਣਾ ਸੀ ਵੀ ਅੱਜ ਮੈਂ ਜਾਣਾ ਹੀ ਆ, ਤੇ ਮੈਨੂੰ ਉਹਦਨ ਮੇਰੀਆਂ ਮਹੀਂ ਨਿਕਾ ਕੇ ਹਵੇਲੀ ਤੇ ਪਹੁੰਚ ਗਿਆ, ਤਾਰ ਤੋਰ ਕੇ ਮੂੰਹ 'ਚ ਫਲ ਚੁੱਕ ਕੇ। ਆਂਦਾ ਤਾਇਆ ਚਲੇ, ਮੈਂ ਜਾ ਤੂੰ ਚਲਾ ਜਾ, ਵੀ ਤੇਰੀ ਮੁੜ ਕੇ ਆਖੂ ਮੈਨੂੰ ਰੱਖ ਲਿਆ ਸੁੱਖਣਾ ਵਿੱਚ ਬੰਦੇ ਦੇ ਹੋਰ ਮਨ ਚ ਵੱਜਦੀ ਆ।
ਬਿਲਕੁਲ ਜੀ।
ਵੀ ਭੇਜਿਆ ਚਲਾ ਤੂੰ ਚਲਾ ਯਾਤਰੇ ਤੇ।
ਸੀ ਗੁਰੂਆਂ ਦਾ ਪੱਲਾ ਨਹੀਂ ਛੱਡਿਆ ਭਾਵੇਂ ਮੁਸੀਬਤ ਪੈ ਗਈ।
ਪੈ ਗਈ ਆ। ਅੱਜ ਉਹਨੂੰ 15 ਦਿਨ ਅੱਜ 20 ਗਏ ਚਲੇ, ਅੱਜ 15 ਦਿਨ ਨੂੰ ਗਏ ਨੂੰ ਹੋ ਗਏ ਤੇ 15 20 ਪਾਣੀ ਨੂੰ ਹੋ ਗਿਆ, ਤੇ ਅੱਜ ਤੱਕ ਚਲੋ ਇਹਨੂੰ ਹੁਣ ਕੰਮ ਵੀ ਜ਼ਰੂਰੀ ਇਹਦਾ ਕਰਨ ਵਾਲਾ।
ਹਜ਼ੂਰ ਸਾਹਿਬ ਗਏ ਆ। ਕੋਈ ਨਹੀਂ ਬਾਪੂ ਜੀ, ਜੇ ਦੋਨੇ ਗੱਲਾਂ ਕਰਤੀਆਂ ਆਪਾਂ, ਸਿੱਧਾ ਕਨੈਕਟ ਕਰਨਾ ਚਾਹੁੰਦਾ ਸਿੱਧਾ, ਜੇ ਸਾਡੇ ਵੀਰ ਗੋਰੇ ਨਾਲ ਕਨੈਕਟ ਕਰਨਾ ਉਹਦਾ ਨੰਬਰ ਦੇਤਾ ਆਪਣਾ ਜਿਹੜਾ ਗੋਰਾ ਵੀਰ, ਅੱਗੇ ਪੋਸਟਰ ਤੇ ਵੀ ਲੱਗਾ ਹੋਇਆ ਨੰਬਰ, ਭੇਜੂ ਦਾ ਨੰਬਰ ਇੱਕ, ਦੋਨਾਂ ਦਾ ਨੰਬਰ ਇਹਨਾਂ ਦਾ, ਭੇਜੂ ਦਾ ਹੀ ਬੋਲਦੇ। ਹਾਂ, ਦੋ ਨੰਬਰ ਆ ਤੇ ਇਹਨਾਂ ਦੇ ਹੀ ਬੋਲ ਤੇ ਜਿਵੇਂ ਮਰਜ਼ੀ ਕਨੈਕਟ ਕਰਨਾ ਕਰ ਲਿਓ ਬਾਈ ਜੀ। ਜਿਹੜਾ ਪੈਸੇ ਪਾਊਗਾ ਬਕਾਇਦਾ ਉਹਦੀ ਵੀਡੀਓ ਹੋਊਗੀ ਵੀ ਆਹ ਘਰ ਦੀ ਮਦਦ ਹੋ ਚੁੱਕੀ ਹੈ, ਵੀ ਅਗਲੇ ਘਰ ਦੀ ਕਰੋ ਬਾਈ ਤੁਸੀਂ, ਕਿਉਂਕਿ ਕਈ ਵਾਰ ਇੱਕੋ ਜਗ੍ਹਾ ਆਪਾਂ ਨੂੰ ਨਹੀਂ ਪਤਾ ਚੱਲਦਾ, ਫਿਰ ਕੁਛ ਕੁ ਲੋਕ ਰਹਿ ਜਾਂਦੇ ਆ, ਆਪਾਂ ਨੂੰ ਐ ਸਾਰੇ ਬਰਾਬਰ ਖੜੇ ਹੋ ਜਾਣ। ਸਹੀ ਹੈ ਨਾ ਬਾਪੂ?
ਹਾਂਜੀ।
ਹਾਂ, ਤੇ ਜਾਂ ਦੂਸਰਾ ਨੰਬਰ ਗੁਰਭੇਜ ਦਾ ਬਾਈ ਦਾ 90418 20613।